ਮੇਰੀ ਸ਼ਕਲ ਵੀ ਕਹਿੰਦੇ ਇਹਨਾਂ ਨਾਲ ਮਿਲਦੀ ਹੈ।
ਮੈਨੂੰ ਕਈ ਵਾਰ ਬਹੁਤੇ ਬੰਦੇ ਥਲੀ ਕਹਿ ਦਿੰਦੇ ਆ ਤੇ ਥਲੀ ਨੂੰ ਸ਼ਾਇਦ ਭੁੱਲਰ ਕਹਿ ਦਿੰਦੇ ਹੋਣਗੇ।
ਅੱਜ ਤੁਸੀਂ bhagwant mann ਸਾਹਿਬ ਦੇ ਰੰਗ ਦੀ ਪੱਗ ਬੰਨ੍ਹ ਲਈ ਜੀ।
ਤਾਂ ਉਹਨੇ ਬਦਨਾਮ ਹੀ ਕੀਤਾ ਇਸ ਰੰਗ ਨੂੰ। ਇਸ ਰੰਗ ਦੇ ਅਸਲ 'ਚ ਉਹ ਲਾਇਕ ਨਹੀਂ, ਉਹ ਰੰਗ ਨੂੰ ਵਰਤ ਰਹੇ ਨੇ। ਉਹ ਆਪਦੇ ਆਪ ਨੂੰ ਭਗਤ ਸਿੰਘ ਦੀ ਵਿਚਾਰਧਾਰਾ ਦੇ ਕਹਿੰਦੇ ਆ, ਉਹਨਾਂ ਨੇ ਕੀਤਾ ਕੀ ਆ ਉਸ ਵਿਚਾਰਧਾਰਾ ਲਈ? ਲਿਫਾਫੇਬਾਜ਼ੀ, ਡਰਾਮੇਬਾਜ਼ੀ ਜਾਂ ਭਗਤ ਸਿੰਘ ਦੇ ਪਿੰਡ ਜਾ ਕੇ ਲਾਲਾ ਲਾਲਾ ਕਰਾ ਕੇ, ਉਦੋਂ ਵੱਧ ਤਾਂ ਕੁਝ ਨਹੀਂ ਕੀਤਾ ਉਹਨਾਂ ਨੇ।
ਤੁਸੀਂ ਕਹਿੰਦੇ ਉਹਨਾਂ ਨੇ ਕੀਤਾ ਕੀ ਹੈ? ਬਾਈ ਜੀ ਇੰਨੀਆਂ ਪ੍ਰਾਪਤੀਆਂ ਗਿਣਾ ਰਹੇ ਆ, ਉਸੇ ਪ੍ਰਾਪਤੀਆਂ ਦੇ ਆਧਾਰ ਤੇ ਉਹ ਕਹਿੰਦੇ 13-0 ਹੋਣ ਜਾ ਰਿਹਾ।
13-0 ਮੈਨੂੰ ਐਂ ਲੱਗਦਾ 0-13 ਨਾ ਹੋ ਜਾਏ ਕਿਤੇ। ਪੰਜਾਬ ਕੋਈ ਮੰਗਤਾ ਥੋੜ੍ਹੀ ਹੈ। ਪੰਜਾਬ ਨੂੰ ਕੋਈ ਆਟੇ ਦਾਲ ਦੀਆਂ ਸਕੀਮਾਂ ਦੇ ਕੇ ਤੁਸੀਂ ਹੱਥ ਠੂਠਾ ਫੜਾ ਕੇ ਪੰਜਾਬ ਦੀਆਂ ਮੰਗਾਂ ਪੂਰੀਆਂ ਥੋੜ੍ਹੀ ਕਰ ਲੋਗੇ। ਕਹਿੰਦੇ ਬੰਦਾ ਬੋਲਣਾ ਚਾਹੀਦਾ, ਬੰਦੇ ਦੇ ਕੰਮ ਬੋਲਣੇ ਚਾਹੀਦੇ ਆ। ਬੈਨਰ, ਪੋਸਟਰ ਤੇ ਐਡ ਉਹ ਦਿੱਲੀ ਬੰਬੇ ਤੱਕ ਲਾਉਣ ਦਾ ਕੀ ਮਤਲਬ ਹੈ? ਤੁਸੀਂ ਗੁਜਰਾਤ ਜਾ ਕੇ ਉੱਥੇ ਗਾਹ ਪਾਇਆ ਹੋਇਆ, ਇੰਨੀ ਐਡ ਲਾ ਰਹੇ ਹੋ, ਤੁਸੀਂ ਪੰਜਾਬ ਨੂੰ ਕਰਜ਼ੇ 'ਚ ਕਰ ਰਹੇ ਹੋ। ਸਾਨੂੰ ਸਿੱਖ ਹੋਣ ਦੇ ਨਾਤੇ ਕੀ ਕੀ ਮੁਸ਼ਕਲਾਂ ਆ ਰਹੀਆਂ ਨੇ, ਕੀ ਕੀ ਅਸੀਂ ਦੇਖ ਰਹੇ ਹਾਂ, ਕਿ ਕਿੰਨੇ NSA ਲਾਤੇ, ਇਹ ਕੋਈ ਮਤਲਬ ਬਣਦਾ, ਇਹ ਕੋਈ ਤੁੱਕ ਬਣਦੀ ਹੈ? ਤੁਸੀਂ ਮਰਿਆਦਾ ਦੀ ਗੱਲ ਕਰਦੇ ਹੋ, ਮਰਿਆਦਾ ਦੀਆਂ ਧੱਜੀਆਂ ਉੱਡ ਰਹੀਆਂ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ। ਪੰਜਾਬ ਇਹ ਚਾਹੁੰਦਾ ਸਾਡੇ ਧਾਰਮਿਕ ਸਥਾਨਾਂ ਦੀ ਬੇਅਦਬੀ ਹੋਵੇ? ਪੰਜਾਬ ਇਹ ਚਾਹੁੰਦਾ ਸਾਡੇ ਨਾਲ ਮਤਰੇਈ ਮਾਂ ਦਾ ਸਲੂਕ ਕੀਤਾ ਜਾਵੇ? ਪੰਜਾਬ ਇਹ ਚਾਹੁੰਦਾ ਕਿ ਨਿੱਤ ਦਿਹਾੜੇ ਸਾਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਵੇ? ਪੰਜਾਬ ਨੂੰ ਸਭ ਤੋਂ ਵੱਡੀ ਲੋੜ ਹੈ ਅੱਜ ਸਵੈਮਾਨ ਦੀ, ਪੰਜਾਬ ਨੂੰ ਲੋੜ ਹੈ ਅਣਖ ਦੀ, ਪੰਜਾਬ ਨੂੰ ਲੋੜ ਹੈ ਗੈਰਤ ਦੀ, ਪੰਜਾਬ ਨੂੰ ਲੋੜ ਹੈ, ਭਾਵੇਂ ਉਹ ਕਿਸੇ ਵੀ ਧਰਮ ਦਾ ਬੰਦਾ ਹੈ, ਪੰਜਾਬ ਨੂੰ ਲੋੜ ਹੈ ਸਾਡੇ ਹੱਕ ਦੀ।
ਕਿ ਅੱਜ ਫਿਰ kushalpal Singh Mann ਤੇ ਉਧਰੋਂ Malwinder Singh Kang, ਇਧਰੋਂ ਪ੍ਰੋਫੈਸਰ Prem Singh Chandumajra, ਇਹ ਅਣਖ ਕਰਕੇ ਹੀ ਇਹ ਅਲੱਗ-ਅਲੱਗ ਖੜੇ ਆ। ਬਾਈ ਜੀ ਆਪਣਿਆਂ ਨੂੰ ਇਹ ਅਣਖ ਦਿਖਾਉਣੀ ਆ।
ਜਿਹੜਾ ਬੰਦਾ ਸਰਬੱਤ ਦੇ ਭਲੇ ਦੀ ਗੱਲ ਨਹੀਂ ਕਰਦਾ, ਪੰਜਾਬ ਦੀ ਗੱਲ ਨਹੀਂ ਕਰਦਾ, ਆਪਣੇ ਲੋਕਾਂ ਦੀ ਗੱਲ ਨਹੀਂ ਕਰਦਾ, ਜਾਂ ਜਿਸ ਵੀ ਧਰਮ ਨਾਲ ਉਹ ਬਿਲੋਂਗ ਕਰਦਾ ਉਹਨਾਂ ਲਈ ਖੜ੍ਹ ਹੀ ਨਹੀਂ ਸਕਦਾ, ਉਹ ਬੰਦੇ ਦਾ ਉਹ ਸਿੱਖ ਕਿਵੇਂ ਹੋ ਗਏ? ਉਹ ਪੰਥਕ ਕਿਵੇਂ ਹੋ ਗਏ? ਕੌਣ ਕਰ ਰਿਹਾ ਗੱਲ ਬੰਦੀ ਸਿੱਖਾਂ ਦੀ? ਕੌਣ ਕਰ ਲਿਆ ਪੰਜਾਬ ਦੇ ਪਾਣੀਆਂ ਦੀ ਗੱਲ? ਇਹ ਜਿਹੜੇ
ਸੁਖਬੀਰ ਬਾਦਲ ਕਰ ਰਹੇ ਆ। ਉਹ ਕਹਿੰਦੇ ਇੱਕੋ ਇੱਕ ਪੰਥਕ ਪਾਰਟੀ ਹੈ ਜਿਹਨੇ ਸਿੱਖਾਂ ਨੂੰ ਅਣਖ, ਸਵੈਮਾਨ ਸਾਰਾ ਕੁਝ ਦੇਣਾ ਜੀ।
ਜਦੋਂ ਧਾਰਾ 370 ਤੋੜੀ ਗਈ ਹੈ, ਸੁਖਬੀਰ ਸਿੰਘ ਬਾਦਲ ਨੇ ਕਿਉਂ ਸਾਈਨ ਕੀਤੇ?
ਆਪਦੀਆਂ ਕੱਛ 'ਚ ਦੂਜੇ ਦੀਆਂ ਹੱਥ 'ਚ। ਜਦੋਂ ਇਹਨਾਂ ਦਾ 25 ਸਾਲ ਰਾਜ ਰਿਹਾ ਉਦੋਂ ਕਿੱਥੇ ਸੀਗੇ? ਅੱਗੋਂ ਬਾਦਲ ਸਾਹਿਬ ਫੋਨ ਕਰਕੇ ਇਹ ਕਹਿਣ ਜੀ ਇਹਨਾਂ ਨੂੰ ਸਾਫ਼ ਸੁਥਰੇ ਦੇ ਕੱਪੜੇ ਦੇ ਦਿਓ, ਖਾਣ ਨੂੰ ਖਾਣਾ ਚੰਗਾ ਦੇ ਦਿਓ। ਕੀ ਗੱਲ ਬਈ, ਉਹਨਾਂ ਨੂੰ ਕੱਪੜੇ ਚਾਹੀਦੇ ਸੀ, ਖਾਣਾ ਚੰਗਾ ਚਾਹੀਦਾ ਸੀ। ਇਹ ਗੱਲ ਕਰਦੇ ਬਾਦਲ ਸਾਹਿਬ ਚੰਗੇ ਲੱਗਦੇ ਸੀਗੇ? ਬਜਾਏ ਇਹਦੇ ਕਿ ਉਹਨਾਂ ਲਈ ਸੰਘਰਸ਼ ਕਰਦੇ। ਬੰਦੀ ਸਿੰਘ ਕਿਹੜਿਆਂ ਦੀ ਗੱਲ ਕਰਦੇ ਨੇ?
ਕਿਹੜੇ ਬੰਦੀ ਸਿੰਘਾਂ ਦੀ ਗੱਲ ਕਰਦੇ ਨੇ? ਇਹਨਾਂ ਨੂੰ ਪੁੱਛੋ ਤਾਂ ਸਹੀ। ਕੀ ਗੱਲ, ਅੰਮ੍ਰਿਤਪਾਲ ਸਿੰਘ ਬੰਦੀ ਸਿੰਘ ਨਹੀਂ ਜਾਂ ਉਹਦੇ ਸਾਥੀ ਬੰਦੀ ਸਿੰਘ ਨਹੀਂ?
ਉਹ ਕਹਿੰਦੇ ਹੁਣ ਸਾਲ ਦੇ ਵਿੱਚ ਰੌਲਾ ਪਾਉਣ ਲੱਗ ਗਏ ਜੀ ਵੀ ਬਾਹਰ ਕੱਢੋ। ਕਹਿੰਦੇ 35-35 ਸਾਲ ਸਾਡੇ, ਕਹਿੰਦੇ ਬਾਦਲ ਸਾਹਿਬ ਨੇ 17 ਸਾਲ ਜੇਲ੍ਹ ਕੱਟੀ, ਭੁੰਦੜ ਸਾਹਿਬ ਨੇ ਕੱਟੀ, ਵਿਰਸਾ ਸਿੰਘ ਵਲਟੋਹਾ ਕਹਿੰਦੇ ਮੈਂ ਪੰਥਕ, ਮੈਂ ਬੰਦੀ ਸਿੰਘ, ਅਸੀਂ ਤਾਂ ਕਦੇ ਨਹੀਂ ਗਿਆ। ਕਹਿੰਦੇ ਸਾਲ ਬਾਅਦ ਵੀ ਸਾਨੂੰ ਕੱਢ ਦਿਓ ਭਾਈ।
ਹੁਣ ਜੇਲ੍ਹਾਂ ਕੱਟਣ ਤੋਂ ਬਾਅਦ ਦੋ ਤਰ੍ਹਾਂ ਦੇ ਲੋਕ ਬਾਹਰ ਆਏ ਨੇ। ਇੱਕ ਉਹ ਲੋਕ ਨੇ ਜਿਹੜੇ ਅੰਦਰ ਸਮਝੌਤੇ ਕਰਕੇ ਆਏ ਨੇ, ਸੈਂਟਰ ਦੇ ਥੱਲੇ ਗੋਡੇ ਟੇਕ ਕੇ ਆਏ ਨੇ। ਇੱਕ ਉਹ ਲੋਕ ਨੇ ਜਿਹੜੇ ਅੱਜ ਵੀ ਸੰਘਰਸ਼ ਚੱਲ ਰਹੇ ਨੇ, ਭਾਵੇਂ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣ, ਭਾਵੇਂ ਅੰਮ੍ਰਿਤਪਾਲ ਸਿੰਘ ਖਾਲਸਾ ਹੋਣ। ਇਹ ਲੋਕ ਸੰਘਰਸ਼ 'ਚ ਨੇ, ਇਹ ਗੋਡੇ ਨਹੀਂ ਟੇਕਦੇ।
ਸ਼੍ਰੋਮਣੀ ਅਕਾਲੀ ਦਲ ਤੋਂ Sri Anandpur Sahib ਦੇ ਉਮੀਦਵਾਰ kushalpal Singh Mann ਹੋਰੀ ਨੋਮੀਨੇਸ਼ਨ ਫਾਈਲ ਕਰਨ ਦੇ ਲਈ ਅੰਦਰ ਗਏ ਹੋਏ ਨੇ ਤੇ ਬਾਹਰ ਰੂਪਨਗਰ ਡੀਸੀ ਦਫ਼ਤਰ ਦੇ ਬਾਹਰ ਉਹਨਾਂ ਦੇ ਸਮਰਥਕ ਹੱਥਾਂ ਦੇ ਵਿੱਚ ਝੰਡੀਆਂ ਫੜ ਕੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਨੇ। ਸੋ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੋ ਸਿੰਘ ਸਾਹਿਬ ਜੀ?
ਬਹੁਤ ਚੜ੍ਹਦੀ ਕਲਾ ਜੀ, ਮਹਾਰਾਜ ਦੀ ਕਿਰਪਾ ਹੈ।
ਤੇ ਅੱਜ ਦੇਖਿਆ ਜੀ ਉਹ ਝੰਡੀਆਂ ਲਾਈਆਂ ਹੋਈਆਂ ਜੀ, ਬਾਈ ਜੀ ਨੇ ਪੱਗ ਵੀ ਬੰਨੀ ਹੋਈ ਆ, bhagwant mann ਸਾਹਿਬ ਦੇ ਰੰਗ ਦੇ ਲੈ ਲਈਆਂ ਕਹਿੰਦੇ।
ਤੇ ਹਾਂਜੀ, ਇਹ kushalpal Singh ਜੀ ਮਾਨ ਜੋ ਕਿ ਆਪਣੇ ਇੱਥੇ ਇਸ ਸੀਟ 'ਤੇ ਖੜ੍ਹੇ ਆ ਤਾਂ ਅਨੰਦਪੁਰ ਸਾਹਿਬ 'ਤੇ ਸ੍ਰੀ, ਅਤੇ ਉਹਦੇ ਆਪਣੇ ਸਾਰੇ ਸਮਰਥਕ ਪਹੁੰਚੇ, ਅਸੀਂ ਸਾਰੇ ਸੰਗਤਾਂ ਪਹੁੰਚੀਆਂ ਅਤੇ ਅਸੀਂ ਸਾਰੇ ਹੁਣ ਪਿੰਡਾਂ 'ਚ ਜਾ ਰਹੇ ਹਾਂ ਲਗਾਤਾਰ।
ਹਾਂਜੀ। ਠੀਕ ਹੈ ਜੀ।
ਬਹੁਤ ਹੁੰਗਾਰਾ ਮਿਲ ਰਿਹਾ, ਬਹੁਤ ਐਤਕੀ ਮਤਲਬ ਚੜ੍ਹਦੀ ਕਲਾ ਹੋ ਰਹੀ ਹੈ ਅਤੇ ਸਗੋਂ ਆਪ ਲੋਕ ਬੁਲਾ ਰਹੇ ਨੇ ਵੀ ਸਾਡੇ ਪਿੰਡ ਨਹੀਂ ਆਏ, ਸਾਡੇ ਪਿੰਡ ਨਹੀਂ ਆਏ, ਸਾਡੇ ਤੋਂ ਥੋੜ੍ਹੀ ਜਿਹੀ ਕਮੀ ਹੋਈ ਹੈ ਅਤੇ ਅਸੀਂ ਪਹੁੰਚ ਰਹੇ ਹਾਂ ਅਤੇ ਬਹੁਤ ਜਲਦੀ ਇਹ ਮਤਲਬ ਸੀਟ ਜਿਹੜੀ ਆਪਣਾ ਬਹੁਤ ਤਕੜੀ ਲੀਡ 'ਤੇ ਜਿੱਤਣ ਜਾ ਰਹੇ ਹਾਂ।
ਹੂੰ ਹੂੰ
ਜੋ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਪ੍ਰਭਾਵ ਉੱਥੇ ਪਿਆ ਹੈ, ਉਹ ਇਹ ਸਾਰੇ ਪੰਜਾਬ 'ਚ ਪਿਆ ਹੈ। ਇਸੇ ਤਰ੍ਹਾਂ
ਨਹੀਂ, ਤੁਸੀਂ ਕਹਿੰਦੇ ਜਿੱਤਣ ਜਾ ਰਹੇ ਹਾਂ ਅਸੀਂ, ਵਿਰੋਧੀ ਤਾਂ ਤੁਹਾਨੂੰ ਮੁਕਾਬਲੇ 'ਚ ਵੀ ਨਹੀਂ ਗਿਣਦੇ ਜੀ, ਉਹ ਤਾਂ ਨਾਮ ਹੀ ਨਹੀਂ ਲੈਂਦੇ। Congress, ਅਕਾਲੀ ਤੇ ਆਮ ਆਦਮੀ ਪਾਰਟੀ ਦੇ ਜ਼ਿਕਰ ਕਰ ਰਹੇ ਆ ਜੀ ਉਹ।
ਇਹਦੇ ਨਾਲ ਇਹ ਵੀ ਹੈਗਾ ਹੈ ਵੀ ਜੋ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਉਹ ਇੱਕ ਬਹੁਤ ਲੀਡ 'ਤੇ ਜਾ ਰਹੇ ਆ, ਉਹ ਬਿਲਕੁਲ ਪੰਜਾਬ ਦੇ ਵਿੱਚ ਹਰ ਤਰੀਕੇ ਦੇ ਨਾਲ ਫਸਟ ਆਉਣਗੇ ਸਾਰੇ ਪੰਜਾਬ ਦੇ ਵਿੱਚੋਂ ਅਤੇ ਇਸੇ ਤਰ੍ਹਾਂ ਮਾਨ ਸਾਹਿਬ ਉਹਨਾਂ ਦੇ ਮੁਕਾਬਲੇ 'ਤੇ ਪੂਰੇ ਅੱਗੇ ਜਾਣਗੇ।
ਹੂੰ ਹੂੰ ਹੂੰ
ਇਹ ਬਹੁਤ ਲੋਕਾਂ ਦਾ ਸਹਿਯੋਗ ਮਿਲ ਰਿਹਾ ਹੈ, ਬੜੇ ਮਤਲਬ ਵਧੀਆ ਤਰੀਕੇ ਨਾਲ ਸਾਰੇ ਲੋਕ ਹਮਾਇਤ ਕਰ ਰਹੇ ਆ, ਬੜੇ ਪਿਆਰ ਨਾਲ ਬੁਲਾ ਰਹੇ ਆ ਸਾਨੂੰ, ਬਹੁਤ ਮਤਲਬ ਵਧੀਆ। ਅੱਜ ਹੁਣ ਬੇਹਿਸਾਬਾ ਇੰਨਾ ਅਸੀਂ ਸੁਨੇਹਾ ਵੀ ਨਹੀਂ ਪਿਆ ਜਿੰਨੀ ਸੰਗਤਾਂ ਆ ਚੁੱਕੀਆਂ ਇੰਨਾ ਉਹਨਾਂ ਦੇ ਵਿੱਚ।
ਜੀ। ਸੋ ਬਿਲਕੁਲ, ਸੋ ਹੁੰਗਾਰਾ ਹੈ। ਸੋ ਬਾਈ ਤਲਵਿੰਦਰ ਸਿੰਘ ਨੇ ਕਦੇ ਪੱਤਰਕਾਰੀ ਸਾਡੀ ਲਾਈਨ ਦੇ ਵਿੱਚ ਵੀ ਰਹੇ ਨੇ ਜੀ ਤੇ ਇੱਕ ਪੱਤਰਕਾਰੀ ਵੀ ਕਰਦੇ ਰਹੇ ਇਹ। ਸੋ ਮੇਰੀ ਸ਼ਕਲ ਵੀ ਕਹਿੰਦੇ ਇਹਨਾਂ ਨਾਲ ਮਿਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਸਰ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ, ਹਾਂਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ। ਤੇ
ਅਕਸਰ ਇਹ ਗੱਲ ਸੁਣਨ ਨੂੰ ਮਿਲਦੀ ਹੈ ਮੈਨੂੰ, ਕਈ ਵਾਰ ਬਹੁਤੇ ਬੰਦੇ ਥਲੀ ਕਹਿ ਦਿੰਦੇ ਆ ਤੇ ਥਲੀ ਨੂੰ ਸ਼ਾਇਦ ਭੁੱਲਰ ਕਹਿ ਦਿੰਦੇ ਹੋਣਗੇ।
ਹਾਂ, ਕਹਿੰਦੇ ਆ ਵੀ ਭੁੱਲਰ ਸਾਹਿਬ ਬਈ ਜਿਹੜਾ ਦਾੜੀ ਦਾ ਥੋੜਾ ਜਿਹਾ ਫਰਕ ਆ, ਲੰਬੀ ਆ ਤੁਹਾਡੀ ਥੋੜੀ ਜੀ।
ਹਾਂ, ਦਾੜੀ ਵੱਡੀ ਹੈ, ਬਾਕੀ ਨੈਣ ਨਕਸ਼ ਕਹਿੰਦੇ ਸੇਮ ਹੀ ਨੇ, ਦਾੜੀ ਵੱਡੀ ਹੈ।
ਚਲੋ, ਤੇ ਅੱਜ ਤੁਸੀਂ ਉਹ bhagwant mann ਸਾਹਿਬ ਦੇ ਰੰਗ ਦੀ ਪੱਗ ਬੰਨ੍ਹ ਲਈ ਜੀ, ਜਿਹੜੇ ਉਹ ਮਾਨ ਸਾਹਿਬ ਬੰਨ੍ਹਦੇ ਆ ਜੀ।
ਉਹ ਤਾਂ ਉਹਨੇ ਬਦਨਾਮ ਹੀ ਕੀਤਾ ਇਸ ਰੰਗ ਨੂੰ।
ਅੱਛਾ।
ਰੰਗ ਤਾਂ ਕਿਸੇ ਦਾ ਹੈ ਨਹੀਂ, ਪਰ ਇਸ ਰੰਗ ਦੇ ਅਸਲ 'ਚ ਉਹ ਲਾਇਕ ਨਹੀਂ, ਉਹ ਰੰਗ ਨੂੰ ਵਰਤ ਰਹੇ ਨੇ।
ਹੂੰ
ਜੇ ਉਹ ਇਸ ਰੰਗ ਨੂੰ ਬੰਨੀ ਫਿਰਦੇ ਨੇ ਜਾਂ ਇਹ ਕਹਿ ਲਓ ਵੀ ਉਹ ਆਪਦੇ ਆਪ ਨੂੰ ਭਗਤ ਸਿੰਘ ਦੀ ਵਿਚਾਰਧਾਰਾ ਦੇ ਕਹਿੰਦੇ ਆ, ਉਹਨਾਂ ਨੇ ਕੀਤਾ ਕੀ ਆ ਉਸ ਵਿਚਾਰਧਾਰਾ ਲਈ ਜਾਂ ਉਸ ਪੈਟਰਨ ਤੇ ਉਸ ਸੋਚ ਤੇ ਲੋਕਾਂ ਦੇ ਵਿੱਚ ਕੀਤਾ ਕੀ ਹੈ?
ਹੂੰ
ਸਿਰਫ ਲਿਫਾਫੇਬਾਜ਼ੀ, ਡਰਾਮੇਬਾਜ਼ੀ ਜਾਂ ਭਗਤ ਸਿੰਘ ਦੇ ਪਿੰਡ ਜਾ ਕੇ ਲਾਲਾ ਲਾਲਾ ਕਰਾ ਕੇ, ਉਦੋਂ ਵੱਧ ਤਾਂ ਕੁਝ ਨਹੀਂ ਕੀਤਾ ਉਹਨਾਂ ਨੇ।
ਹੂੰ
ਭਗਤ ਸਿੰਘ ਜਿਹੜੀ, ਹਾਂ, ਉਹ ਵਿਚਾਰਧਾਰਾ ਦੀ ਗੱਲ ਵੱਖਰੀ ਹੈ ਵੀ ਉਹ ਕਿਹੜੀ ਵਿਚਾਰਧਾਰਾ, ਪਰ ਉਸ ਵਿਚਾਰਧਾਰਾ ਨਾਲ ਜਿਹੜੇ ਲੋਕ ਜੁੜੇ ਨੇ ਜਾਂ ਉਹ ਵਿਚਾਰਧਾਰਾ ਹੈ, ਉਹਦੇ ਲਈ ਤਾਂ ਨਹੀਂ ਕੁਝ ਕੀਤਾ। ਦੂਜੀ ਗੱਲ, ਇਹ ਰੰਗ ਭਗਤ ਸਿੰਘ ਦਾ ਵੀ ਨਹੀਂਗਾ, ਇਹ ਖਾਲਸੇ ਦਾ ਰੰਗ ਹੈ, ਇਹ ਰੰਗ ਆਜ਼ਾਦੀ ਦਾ ਰੰਗ ਹੈ, ਇਹ ਰੰਗ ਉਹ ਰੰਗ ਹੈ ਜਿਹੜਾ ਸੱਚ ਨੂੰ ਤੇ ਸੰਘਰਸ਼ ਨੂੰ ਦਰਸਾਉਂਦਾ ਹੈ। ਜਿਹੜਾ ਇੱਕ ਸਿੱਖ ਲਗਾਤਾਰ ਇਸ ਮਿੱਟੀ ਲਈ, ਪੰਜਾਬ ਦੀ ਧਰਤੀ ਲਈ, ਸਿੱਖ ਲਈ, ਸਾਡੀ ਕੌਮ ਲਈ ਸੰਘਰਸ਼ ਕਰਦਾ, ਉਹ ਉਹਦਾ ਰੰਗ ਹੈ, ਸਾਡੇ ਸੰਘਰਸ਼ ਦਾ ਰੰਗ ਹੈ।
ਤੁਸੀਂ ਕਹਿੰਦੇ ਉਹਨਾਂ ਨੇ ਕੀਤਾ ਕੀ ਹੈ ਬਾਈ ਜੀ? ਇੰਨੀਆਂ ਪ੍ਰਾਪਤੀਆਂ ਗਿਣਾ ਰਹੇ ਆ, ਉਸੇ ਪ੍ਰਾਪਤੀਆਂ ਦੇ ਆਧਾਰ ਤੇ ਉਹ ਕਹਿੰਦੇ 13-0 ਆਉਣ ਜਾ ਰਿਹਾ, 13 ਸੀਟਾਂ ਉਹਨਾਂ ਨੂੰ ਆਉਣ ਵਾਲੀਆਂ, ਤੇ ਤੁਸੀਂ ਕਹਿੰਦੇ ਅਜੇ ਕੀਤਾ ਹੀ ਨਹੀਂ। ਬਿਜਲੀ ਉਹਨਾਂ ਨੇ ਫ੍ਰੀ ਕਰਤੀ, ਕਣਕ ਫ੍ਰੀ ਉਹਨਾਂ ਨੇ ਕਰਤੀ, ਸਾਰਾ ਕੁਝ ਤਾਂ ਫ੍ਰੀ ਕਰਤਾ ਜੀ।
13-0 ਮੈਨੂੰ ਐਂ ਲੱਗਦਾ 0-13 ਨਾ ਹੋ ਜਾਏ ਕਿਤੇ। ਦੂਜੀ ਗੱਲ ਰਹੀ, ਜੇ ਕੋਈ ਤੁਸੀਂ ਬਿਜਲੀ ਫ੍ਰੀ ਦੀ ਗੱਲ ਕਰਦੇ ਹੋ ਜਾਂ ਇਹ ਜਿਹੜੀਆਂ ਗੱਲਾਂ ਆਪਾਂ ਕਹਿ ਰਹੇ ਹਾਂ ਉਹ ਪ੍ਰਾਪਤੀਆਂ ਗਿਣਾ ਰਹੇ ਨੇ, ਇਹ ਪੰਜਾਬ ਦੀ ਲੋੜ ਨਹੀਂ ਹੈ। ਪੰਜਾਬ ਕੋਈ ਮੰਗਤਾ ਥੋੜ੍ਹੀ ਹੈ। ਪੰਜਾਬ ਨੂੰ ਕੋਈ ਆਟੇ ਦਾਲ ਦੀਆਂ ਸਕੀਮਾਂ ਦੇ ਕੇ ਤੁਸੀਂ ਹੱਥ ਠੂਠਾ ਫੜਾ ਕੇ ਪੰਜਾਬ ਦੀਆਂ ਮੰਗਾਂ ਪੂਰੀਆਂ ਥੋੜ੍ਹੀ ਕਰ ਲੋਗੇ। ਪੰਜਾਬ ਜਿਹੜੇ ਸੰਘਰਸ਼ਾਂ ਚੋਂ ਲੰਘ ਰਿਹਾ, ਪੰਜਾਬ ਦੀਆਂ ਜਿਹੜੀਆਂ ਵਿਚਾਰਧਾਰਾਵਾਂ ਨੇ, ਪੰਜਾਬ ਦੀ ਜਿਹੜੀ ਸੋਚ ਹੈ, ਪੰਜਾਬ ਦਾ ਸੱਭਿਆਚਾਰ ਹੈ, ਪੰਜਾਬੀਆਂ ਦਾ ਧਰਮ ਹੈ, ਪੰਜਾਬੀਆਂ ਦਾ ਵਿਰਸਾ ਹੈ, ਪੰਜਾਬ ਦੀ ਧਰਤੀ ਹੈ, ਉਹਨੂੰ ਇਹ ਡਰਾਮੇਬਾਜ਼ੀ ਨਹੀਂ ਚਾਹੀਦੀ। ਜੇ ਤੁਹਾਡੀਆਂ ਐਡੀਆਂ ਹੀ ਪ੍ਰਾਪਤੀਆਂ ਨੇ, ਕਹਿੰਦੇ ਬੰਦਾ ਬੋਲਣਾ ਚਾਹੀਦਾ, ਬੰਦੇ ਦੇ ਕੰਮ ਬੋਲਣੇ ਚਾਹੀਦੇ ਆ। ਬੈਨਰ, ਪੋਸਟਰ ਤੇ ਐਡ ਉਹ ਦਿੱਲੀ ਬੰਬੇ ਤੱਕ ਲਾਉਣ ਦਾ ਕੀ ਮਤਲਬ ਹੈ? ਤੁਸੀਂ ਗੁਜਰਾਤ ਜਾ ਕੇ ਉੱਥੇ ਗਾਹ ਪਾਇਆ ਹੋਇਆ, ਇੰਨੀ ਐਡ ਲਾ ਰਹੇ ਹੋ, ਤੁਸੀਂ ਪੰਜਾਬ ਨੂੰ ਕਰਜ਼ੇ 'ਚ ਕਰ ਰਹੇ ਹੋ। ਆਫਟਰ ਆਲ ਹੋ ਕੀ ਰਿਹਾ? ਡੁੱਬ ਤਾਂ ਸਾਰੇ ਪੰਜਾਬੀ ਰਹੇ ਨੇ ਨਾ, ਭਾਵੇਂ ਉਹ ਹਿੰਦੂ ਹੈ, ਭਾਵੇਂ ਮੁਸਲਮਾਨ, ਭਾਵੇਂ ਉਹ ਸਿੱਖ ਹੈ, ਭਾਵੇਂ ਈਸਾਈ ਹੈ। ਕਰਜ਼ਾ ਤਾਂ ਪੰਜਾਬ ਦਾ ਹੀ ਹੈ।
ਤੁਸੀਂ ਇੱਕ ਗੱਲ ਕੀਤੀ ਹੈ ਵੀ ਪੰਜਾਬ ਦੀ ਇਹ ਮੁੱਦੇ ਨਹੀਂ ਹੈਗੇ ਜਿਹੜੇ ਉਹ ਉਹਨਾਂ ਨੇ ਗੱਲ ਕੀਤੀ ਹੈ, ਪੰਜਾਬ ਨੂੰ ਇਸ ਚੀਜ਼ ਦੀ ਲੋੜ ਨਹੀਂ, ਫਿਰ ਲੋੜ ਕਿਸ ਚੀਜ਼ ਦੀ ਪੰਜਾਬ ਨੂੰ?
ਪੰਜਾਬ ਨੂੰ ਸਭ ਤੋਂ ਵੱਡੀ ਲੋੜ ਹੈ ਅੱਜ ਸਵੈਮਾਨ ਦੀ, ਪੰਜਾਬ ਨੂੰ ਲੋੜ ਹੈ ਅਣਖ ਦੀ, ਪੰਜਾਬ ਨੂੰ ਲੋੜ ਹੈ ਗੈਰਤ ਦੀ, ਪੰਜਾਬ ਨੂੰ ਲੋੜ ਹੈ, ਭਾਵੇਂ ਉਹ ਕਿਸੇ ਵੀ ਧਰਮ ਦਾ ਬੰਦਾ ਹੈ, ਪੰਜਾਬ ਨੂੰ ਲੋੜ ਹੈ ਸਾਡੇ ਹੱਕ ਦੀ। ਅਸੀਂ ਸੜਕ ਤੇ ਜਾਂਦੇ ਹਾਂ, ਕਿਤੇ ਕਿਸੇ ਨੂੰ ਮਿਲਦੇ ਹਾਂ, ਸਾਨੂੰ ਸਿੱਖ ਹੋਣ ਦੇ ਨਾਤੇ ਕੀ ਕੀ ਮੁਸ਼ਕਲਾਂ ਆ ਰਹੀਆਂ ਨੇ, ਕੀ ਕੀ ਅਸੀਂ ਦੇਖ ਰਹੇ ਹਾਂ ਕਿ ਕਿੰਨੇ NSA ਲਾਤੇ, ਇਹ ਕੋਈ ਮਤਲਬ ਬਣਦਾ? ਇਹ ਕੋਈ ਤੁੱਕ ਬਣਦੀ ਹੈ? ਤੁਸੀਂ ਮਰਿਆਦਾ ਦੀ ਗੱਲ ਕਰਦੇ ਹੋ, ਮਰਿਆਦਾ ਦੀਆਂ ਧੱਜੀਆਂ ਉੱਡ ਰਹੀਆਂ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ। ਪੰਜਾਬ ਇਹ ਚਾਹੁੰਦਾ ਸਾਡੇ ਧਾਰਮਿਕ ਸਥਾਨਾਂ ਦੀ ਬੇਅਦਬੀ ਹੋਵੇ? ਪੰਜਾਬ ਇਹ ਚਾਹੁੰਦਾ ਸਾਡੇ ਨਾਲ ਮਤਰੇਈ ਮਾਂ ਦਾ ਸਲੂਕ ਕੀਤਾ ਜਾਵੇ? ਪੰਜਾਬ ਇਹ ਚਾਹੁੰਦਾ ਕਿ ਨਿੱਤ ਦਿਹਾੜੇ ਸਾਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਵੇ? ਪੰਜਾਬ ਇਸ ਵੇਲੇ ਇਹ ਚਾਹੁੰਦਾ ਅਸੀਂ ਗੌਰਵ ਦੇ ਨਾਲ, ਅਸੀਂ ਮਾਣ ਦੇ ਨਾਲ ਆਪਣਾ ਸਿਰ ਉੱਚਾ ਚੱਕ ਕੇ ਸਾਰੇ ਭਾਰਤ ਦੇ ਵਿੱਚ ਵਿਚਰੀਏ, ਭਾਰਤ ਦੇ ਵਿੱਚ ਹੀ ਨਹੀਂ ਪੂਰੇ ਵਰਲਡ ਦੇ ਵਿੱਚ ਵਿਚਰੀਏ। ਪਰ ਇਹ ਲੋਕ ਜਿੱਥੇ ਵੀ ਪੰਜਾਬੀ, ਭਾਵੇਂ ਉਹ ਸਿੱਖਾਂ ਦੀ ਇਕੱਲੀ ਗੱਲ ਨਹੀਂ ਹੁੰਦੀ, ਭਾਵੇਂ ਉਹ ਕਿਸਾਨ ਮੋਰਚਾ, ਜਿੱਥੇ ਵੀ ਪੰਜਾਬੀ ਬਹੁ ਗਿਣਤੀ ਦੇ ਵਿੱਚ ਸੰਘਰਸ਼ ਕਰਦੇ ਨੇ, ਉਹ ਤਾਂ ਆਜ਼ਾਦੀ ਤੋਂ ਪਹਿਲਾਂ ਵੀ ਕਰਦੇ ਆ ਰਹੇ ਨੇ। ਸਾਡੀਆਂ 93% ਕੁਰਬਾਨੀਆਂ ਨੇ 121 ਦੇ ਵਿੱਚੋਂ ਜਿਹੜੀਆਂ ਫਾਂਸੀਆਂ ਹੋਈਆਂ ਨੇ, ਉਹ ਸਾਰੇ ਜਾਣਦੇ ਆ ਇਹ ਗੱਲਾਂ ਕਰਨ ਦਾ ਕੀ ਹੈ। ਪਰ ਪੰਜਾਬੀ ਸਭ ਤੋਂ ਮੋਹਰੀ ਹੋ ਕੇ ਸੰਘਰਸ਼ ਕਰਦੇ ਨੇ। ਪਰ ਇਹ ਲੋਕ ਜਿਹੜਾ ਸਾਡਾ ਸੰਘਰਸ਼ ਹੈ ਹੱਕੀ ਮੰਗਾਂ ਦਾ, ਬੇਸਿਕ ਲੋੜਾਂ ਦਾ, ਉਸ ਸੰਘਰਸ਼ ਨੂੰ ਸਿਰਫ ਇੱਕ ਧਰਮ ਨਾਲ, ਇੱਕ ਵਿਚਾਰਧਾਰਾ ਨਾਲ ਜੋੜ ਕੇ ਤੋੜਨਾ ਚਾਹੁੰਦੇ ਆ। ਪੰਜਾਬ ਨੂੰ ਆਰਥਿਕ ਤੌਰ ਤੇ ਥੱਲੇ ਸੁੱਟਣਾ ਚਾਹੁੰਦੇ ਆ। ਪੰਜਾਬ ਨੂੰ ਭਾਵੇਂ ਉਹ ਫ੍ਰੀ ਬਿੱਲ ਦੇ ਕੇ ਕਰਜ਼ੇ ਦੇ ਵਿੱਚ ਲਿਜਾਣਾ ਚਾਹੁੰਦੇ ਆ। ਆਫਟਰ ਆਲ ਇਹ ਚਾਹੁੰਦੇ ਇਹੀ ਨੇ ਕਿ ਪੰਜਾਬ ਹਮੇਸ਼ਾ ਦਬਿਆ ਰਵੇ ਆਰਥਿਕ ਤੌਰ ਤੇ। ਜਦੋਂ ਤੁਸੀਂ ਆਰਥਿਕ ਤੌਰ ਤੇ ਦਬ ਜਾਓਗੇ, ਮਾਨਸਿਕ ਤੌਰ ਤੇ ਦਬਣਾ ਪਏਗਾ, ਤਾਂ ਤੁਸੀਂ ਧਰਮ ਤੋਂ ਵੀ ਪਿੱਛੇ ਹਟ ਜਾਓਗੇ। ਜਦੋਂ ਤੁਸੀਂ ਆਰਥਿਕ ਤੌਰ ਤੇ ਮਜ਼ਬੂਤ ਹੋ, ਤੁਸੀਂ ਆਪਣੇ ਧਰਮ ਦੀ ਗੱਲ ਵੀ ਕਰੋਗੇ, ਤਾਂ ਤੁਸੀਂ ਸਵੈਮਾਨ ਨਾਲ ਜਿਉ ਸਕੋਗੇ।
ਇੱਕ ਤੁਸੀਂ ਗੱਲ ਕੀਤੀ ਵੀ ਅਣਖ ਦੀ, ਤੁਸੀਂ ਗੱਲ ਕੀਤੀ ਆ ਕਿ ਅੱਜ ਫਿਰ kushalpal Singh Mann ਤੇ ਉਧਰੋਂ Malwinder Singh Kang, ਇਧਰੋਂ ਪ੍ਰੋਫੈਸਰ Prem Singh Chandumajra, ਇਹ ਅਣਖ ਕਰਕੇ ਹੀ ਇਹ ਅਲੱਗ-ਅਲੱਗ ਖੜੇ ਆ। ਬਾਈ ਜੀ, ਆਪਣਿਆਂ ਨੂੰ ਇਹ ਅਣਖ ਦਿਖਾਉਣੀ ਆ ਜਾਂ ਇਹ ਇੱਕ ਕਿਉਂ ਨਹੀਂ, ਸਿਆਸੀ ਮੁੱਦਿਆਂ ਦੇ ਉੱਤੇ ਇੱਕ ਕਿਉਂ ਨਹੀਂ?
ਗੱਲ ਆਪਣੇ ਸਾਰੇ ਹੀ ਨੇ ਜੀ। ਜੇ ਹੁਣ ਅਸੀਂ ਮੋਦੀ ਦੀ ਗੱਲ ਕਰੀਏ, ਮੋਦੀ ਵੀ ਕਿਸੇ ਮਾਂ ਦਾ ਪੁੱਤ ਹੈ। ਪਰ ਗੱਲ ਇਹ ਹੈ, ਹੁਣ ਦੋ ਬੰਦੇ ਸਾਹਮਣੇ ਖੜੇ ਨੇ। ਇੱਕ ਬੰਦਾ ਤਾਂ ਸਰਬ ਸਾਂਝੀਵਾਲਤਾ ਦੀ ਗੱਲ ਕਰਕੇ, ਸਰਬੱਤ ਦੇ ਭਲੇ ਦੀ ਗੱਲ ਕਰਕੇ ਆਪਣੀ ਮਿੱਟੀ ਦੇ ਲੋਕਾਂ ਦੇ ਹੱਕ ਮੰਗ ਰਿਹਾ। ਇੱਕ ਬੰਦਾ ਉਹ ਹੈ, ਬਜਾਏ ਇਹਦੇ ਕਿ ਉਹ ਕਿਸੇ ਦੇ ਹੱਕ ਦੇਵੇ, ਉਹ ਦੂਜੇ ਬੰਦਿਆਂ ਦੇ ਆਪਦੇ ਆਪ ਨੂੰ ਉੱਪਰ ਰੱਖ ਕੇ ਦੂਜਿਆਂ ਬੰਦਿਆਂ ਦੇ ਹੱਕ ਮਧੋਲਣ ਲਈ ਖੜਾ। ਪਰ ਖਾਲਸਾ ਹਮੇਸ਼ਾ ਜਿਹੜਾ ਦੂਜਿਆਂ ਦੇ ਹੱਕ ਮਾਰਦਾ, ਦੂਜਿਆਂ ਨੂੰ ਦੱਬਣ ਦੀ ਕੋਸ਼ਿਸ਼ ਕਰਦਾ, ਖਾਲਸਾ ਹਮੇਸ਼ਾ ਜ਼ਬਰ ਜ਼ੁਲਮ ਦੇ ਨਾਲ ਖੜਾ, ਭਾਵੇਂ ਉਹ ਕਿਸੇ ਰੂਪ 'ਚ ਹੋਵੇ। ਜਿਹੜਾ ਦੂਜਿਆਂ ਦੇ ਹੱਕ ਨੂੰ ਦੱਬਦਾ ਜਾਂ ਦੂਜਿਆਂ ਨੂੰ ਥੱਲੇ ਆਪਣੇ ਅਧੀਨ ਲਿਆ ਕੇ ਆਪਣੀਆਂ ਉਹਨਾਂ ਦੀਆਂ ਲੋੜਾਂ ਨੂੰ, ਉਹਨਾਂ ਦੀਆਂ ਮੰਗਾਂ ਨੂੰ ਦਬਾਉਣਾ ਚਾਹੁੰਦਾ, ਉਹ ਬੰਦੇ ਦੇ ਨਾਲ ਖਾਲਸਾ ਨਹੀਂ ਹੈ। ਭਾਵੇਂ ਉਹ ਕੋਈ ਅੰਮ੍ਰਿਤਧਾਰੀ ਸਿੱਖ ਹੋਵੇ, ਭਾਵੇਂ ਉਹ ਆਪਣੇ ਆਪ ਨੂੰ ਪੰਥਕ ਪਾਰਟੀ ਅਖਵਾਉਂਦੀ ਹੋਵੇ, ਭਾਵੇਂ ਉਹ ਅਕਾਲੀ ਦਲ ਹੋਵੇ, ਭਾਵੇਂ ਉਹ ਕੋਈ ਕਾਂਗਰਸੀ, ਕੋਈ ਪਾਰਟੀ ਹੋਵੇ, ਜਿਹੜਾ ਬੰਦਾ ਸਰਬੱਤ ਦੇ ਭਲੇ ਦੀ ਗੱਲ ਨਹੀਂ ਕਰਦਾ, ਪੰਜਾਬ ਦੀ ਗੱਲ ਨਹੀਂ ਕਰਦਾ, ਆਪਣੇ ਲੋਕਾਂ ਦੀ ਗੱਲ ਨਹੀਂ ਕਰਦਾ, ਜਾਂ ਜਿਸ ਵੀ ਧਰਮ ਨਾਲ ਉਹ ਬਿਲੋਂਗ ਕਰਦਾ, ਉਹਨਾਂ ਲਈ ਖੜ੍ਹ ਹੀ ਨਹੀਂ ਸਕਦਾ, ਉਹ ਬੰਦੇ ਦਾ ਉਹ ਸਿੱਖ ਕਿਵੇਂ ਹੋ ਗਏ? ਉਹ ਪੰਥਕ ਕਿਵੇਂ ਹੋ ਗਏ? ਕੌਣ ਕਰ ਰਿਹਾ ਗੱਲ ਬੰਦੀ ਸਿੱਖਾਂ ਦੀ? ਕੌਣ ਕਰ ਲਿਆ ਪੰਜਾਬ ਦੇ ਪਾਣੀਆਂ ਦੀ ਗੱਲ? ਇਹ ਜਿਹੜੇ
ਸੁਖਬੀਰ ਬਾਦਲ ਕਰ ਰਹੇ ਆ। ਉਹ ਕਹਿੰਦੇ ਇੱਕੋ ਇੱਕ ਪੰਥਕ ਪਾਰਟੀ ਹੈ ਜਿਹਨੇ ਸਿੱਖਾਂ ਨੂੰ ਅਣਖ, ਸਵੈਮਾਨ ਸਾਰਾ ਕੁਝ ਦੇਣਾ ਜੀ।
ਦੇਖੋ, 25 ਸਾਲ ਇਹਨਾਂ ਦਾ ਰਾਜ ਹੋਇਆ।
ਧਾਰਾ 370 ਕਿਉਂ ਤੋੜੀ? ਜਦੋਂ ਧਾਰਾ 370 ਤੋੜੀ ਗਈ ਹੈ, ਸੁਖਬੀਰ ਸਿੰਘ ਬਾਦਲ ਨੇ ਕਿਉਂ ਸਾਈਨ ਕੀਤੇ? ਜੇ ਉਹ ਬੰਦੀ ਸਿੱਖ ਛਡਾਉਣਾ ਚਾਹੁੰਦੇ, ਭਾਈ ਅੰਮ੍ਰਿਤਪਾਲ ਨੂੰ ਜਿੱਦਣ ਗ੍ਰਿਫਤਾਰੀ ਹੋਈ ਹੈ, ਸਭ ਤੋਂ ਪਹਿਲਾਂ ਸੁਖਬੀਰ ਬਾਦਲ, ਹਰਸਿਮਰਤ ਕੌਰ ਬਾਦਲ ਤੇ ਮਜੀਠੀਆ ਵੱਧ ਤੋਂ ਵੱਧ ਬੋਲੇ ਨੇ।
ਹਾਂਜੀ।
ਗੱਲ ਤਾਂ ਇਹ ਹੈ, ਜਿਵੇਂ ਭਾਈ ਸਾਹਿਬ ਨੇ ਕਿਹਾ, ਆਪਦੀਆਂ ਕੱਛ 'ਚ ਦੂਜੇ ਦੀਆਂ ਹੱਥ 'ਚ। ਜਦੋਂ ਇਹਨਾਂ ਦਾ 25 ਸਾਲ ਰਾਜ ਰਿਹਾ, ਉਦੋਂ ਕਿੱਥੇ ਸੀਗੇ? ਉਦੋਂ ਕਿਉਂ ਨਹੀਂ ਬੋਲੇ ਵੀ ਬੰਦੀ ਸੀ? ਸਾਡੇ ਸਿੱਖ ਕੌਮ ਦਾ ਸਭ ਤੋਂ ਵੱਡਾ ਜਿਹੜਾ ਸ਼ਖਸੀਅਤ ਹੁੰਦੀ ਹੈ, ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ। ਇਦੋਂ ਉੱਪਰ ਤਾਂ ਕੋਈ ਨਹੀਂ ਸਿੱਖਾਂ ਵਾਸਤੇ। ਇਹਨਾਂ ਲੋਕਾਂ ਨੇ ਭਾਈ ਜਥੇਦਾਰ ਜਗਦੇਵ ਸਿੰਘ ਕੌਂਕੇ,
ਗੁਰਦੇਵ ਸਿੰਘ,
ਮਾਫ ਕਰਨਾ, ਗੁਰਦੇਵ ਸਿੰਘ ਕੌਂਕੇ, ਉਹਨਾਂ ਦੇ ਨਾਲ ਕੀ ਹੋਇਆ ਬੱਚੇ ਬੱਚੇ ਨੂੰ ਪਤਾ ਹੈ। ਕਿਵੇਂ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਕਿਵੇਂ ਉਹਨਾਂ ਦੇ ਟੋਟੇ ਟੋਟੇ ਕਰਕੇ ਨਹਿਰਾਂ 'ਚ ਸੁੱਟੇ ਗਏ। ਕੀ ਗੱਲ, ਉਦੋਂ ਇਹ ਕਿੱਥੇ ਸੀਗੇ ਜਦੋਂ ਬਾਦਲ ਸਾਹਿਬ ਕੋਲ ਗਏ ਵੀ ਸਿੱਖ ਜਥੇਬੰਦੀਆਂ ਦੇ ਲੋਕ?
ਉਹ ਕਹਿੰਦੇ ਅੱਜ ਇੱਕ ਉਹਨਾਂ ਦਾ ਗੁਰਦੇਵ ਸਿੰਘ ਕੌਂਕੇ ਦੇ ਪਰਿਵਾਰ ਨੂੰ ਪੁੱਛੋ, ਜਦੋਂ ਮੈਂ ਉਹਨਾਂ ਨੂੰ ਸਵਾਲ ਕੀਤਾ ਸੀ ਤਾਂ ਉਹ ਕਹਿੰਦੇ ਅੱਜ ਗੁਰਦੇਵ ਸਿੰਘ ਕੌਂਕੇ ਦਾ ਪਰਿਵਾਰ ਵੀ ਇਹੀ ਕਹਿ ਰਿਹਾ ਵੀ ਜੇ ਸਾਡਾ ਕਿਸੇ ਨੇ ਹੱਥ ਫੜਿਆ ਤਾਂ ਅਕਾਲੀ ਦਲ ਨੇ ਫੜਿਆ।
ਅਕਾਲੀ ਦਲ ਨੇ ਹੱਥ, ਦੇਖੋ ਜੇ ਬੰਦੇ ਉੱਥੇ ਇਕੱਠੇ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨਾ, ਬੰਦੇ ਦੀ ਸਰਕਾਰ ਹੋਵੇ, ਜੇ ਸਿੱਖ ਸੰਗਤ ਉਹਨਾਂ ਕੋਲ ਜਾਵੇ, ਭਾਈ ਜਥੇਦਾਰ ਸਾਹਿਬ ਨੇ, ਇਦੋਂ ਵੱਡੀ ਤਾਂ ਕੋਈ ਸ਼ਖਸੀਅਤ ਨਹੀਂ ਕੌਮ ਦੀ। ਅੱਗੋਂ ਬਾਦਲ ਸਾਹਿਬ ਫੋਨ ਕਰਕੇ ਇਹ ਕਹਿਣ ਜੀ ਇਹਨਾਂ ਨੂੰ ਸਾਫ਼ ਸੁਥਰੇ ਦੇ ਕੱਪੜੇ ਦੇ ਦਿਓ, ਖਾਣ ਨੂੰ ਖਾਣਾ ਚੰਗਾ ਦੇ ਦਿਓ। ਕੀ ਗੱਲ ਬਈ, ਉਹਨਾਂ ਨੂੰ ਕੱਪੜੇ ਚਾਹੀਦੇ ਸੀ, ਖਾਣਾ ਚੰਗਾ ਚਾਹੀਦਾ ਸੀ। ਇਹ ਗੱਲ ਕਰਦੇ ਬਾਦਲ ਸਾਹਿਬ ਚੰਗੇ ਲੱਗਦੇ ਸੀਗੇ? ਬਜਾਏ ਇਹਦੇ ਕਿ ਉਹਨਾਂ ਲਈ ਸੰਘਰਸ਼ ਕਰਦੇ, ਲੜਦੇ ਬਈ ਹਾਂ ਬੰਦੀ ਸਿੰਘਾਂ ਨੂੰ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਸੀਂ ਸਾਰੇ ਇਸ ਮੁਹਿੰਮ 'ਚ ਲੱਗੀਏ ਤੇ ਬਾਹਰ ਆਉਣ। ਇਹਨਾਂ ਨੇ ਉੱਪਰੋਂ ਉੱਪਰੋਂ ਲਿਫਾਫੇ ਬਣਾ ਕੇ ਹੁਣ ਵੀ ਬੰਦੀ ਸਿੰਘ ਕਿਹੜਿਆਂ ਦੀ ਗੱਲ ਕਰਦੇ ਨੇ, ਕਿਹੜੇ ਬੰਦੀ ਸਿੰਘਾਂ ਦੀ ਗੱਲ ਕਰਦੇ ਨੇ, ਇਹਨਾਂ ਨੂੰ ਪੁੱਛੋ ਤਾਂ ਸਹੀ। ਕੀ ਗੱਲ, ਅੰਮ੍ਰਿਤਪਾਲ ਸਿੰਘ ਬੰਦੀ ਸਿੰਘ ਨਹੀਂ ਜਾਂ ਉਹਦੇ ਸਾਥੀ ਬੰਦੀ ਸਿੰਘ ਨਹੀਂ?
ਉਹ ਕਹਿੰਦੇ ਹੁਣ ਸਾਲ ਦੇ ਵਿੱਚ ਹੀ ਰੌਲਾ ਪਾਉਣ ਲੱਗ ਗਏ ਜੀ ਵੀ ਬਾਹਰ ਕੱਢੋ। ਕਹਿੰਦੇ 35-35 ਸਾਲ ਸਾਡੇ, ਕਹਿੰਦੇ ਬਾਦਲ ਸਾਹਿਬ ਨੇ 17 ਸਾਲ ਜੇਲ੍ਹ ਕੱਟੀ, ਭੂੰਦੜ ਸਾਹਿਬ ਨੇ ਕੱਟੀ, ਵਿਰਸਾ ਸਿੰਘ ਵਲਟੋਹਾ ਕਹਿੰਦੇ ਮੈਂ ਪੰਥਕ, ਮੈਂ ਬੰਦੀ ਸਿੰਘ, ਅਸੀਂ ਤਾਂ ਕਦੇ ਨਹੀਂ ਗਿਆ। ਕਹਿੰਦੇ ਸਾਲ ਬਾਅਦ ਵੀ ਸਾਨੂੰ ਕੱਢ ਦਿਓ ਭਾਈ।
ਜੇਲ੍ਹਾਂ ਕੱਟਣੀਆਂ ਠੀਕ ਹੈ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਉਹਨਾਂ ਦੇ ਸੰਘਰਸ਼ ਹੈਗੇ ਨੇ। ਜੇਲ੍ਹਾਂ ਕੱਟਣ ਤੋਂ ਬਾਅਦ ਉਹਨਾਂ ਨੇ ਪੰਥ ਲਈ ਕੀ ਕੀਤਾ, ਪੰਥ ਦੇ ਕਿਹੜੇ ਹਿੱਸੇ 'ਚ ਖੜੇ ਤੇ ਕੀ ਕਾਰਗੁਜ਼ਾਰੀਆਂ ਕੀਤੀਆਂ, ਜਾਂ ਸੈਂਟਰ ਦੀਆਂ ਬੋਲੀਆਂ ਬੋਲੀਆਂ ਜਾਂ ਇੱਥੇ ਆ ਕੇ ਪੰਜਾਬ ਦੀ ਗੱਲ ਕੀਤੀ। ਗੱਲ ਤਾਂ ਇਹ ਹੈ ਨਾ, ਜੇਲ੍ਹਾਂ ਕੱਟਣ ਨੂੰ ਤਾਂ ਕੱਟੀਆਂ, ਹੁਣ ਜੇਲ੍ਹਾਂ ਕੱਟਣ ਤੋਂ ਬਾਅਦ ਦੋ ਤਰ੍ਹਾਂ ਦੇ ਲੋਕ ਬਾਹਰ ਆਏ ਨੇ। ਇੱਕ ਉਹ ਲੋਕ ਨੇ ਜਿਹੜੇ ਅੰਦਰ ਸਮਝੌਤੇ ਕਰਕੇ ਆਏ ਨੇ, ਸੈਂਟਰ ਦੇ ਥੱਲੇ ਗੋਡੇ ਟੇਕ ਕੇ ਆਏ ਨੇ। ਇੱਕ ਉਹ ਲੋਕ ਨੇ ਜਿਹੜੇ ਅੱਜ ਵੀ ਸੰਘਰਸ਼ 'ਚ ਚੱਲ ਰਹੇ ਨੇ, ਭਾਵੇਂ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣ, ਭਾਵੇਂ ਅੰਮ੍ਰਿਤਪਾਲ ਸਿੰਘ ਖਾਲਸਾ ਹੋਣ। ਇਹ ਲੋਕ ਸੰਘਰਸ਼ 'ਚ ਨੇ, ਇਹ ਗੋਡੇ ਨਹੀਂ ਟੇਕਦੇ। ਸਰਕਾਰਾਂ ਉਦੋਂ ਮਜਬੂਰ ਹੋ ਜਾਂਦੀਆਂ ਜਦੋਂ ਅਸੀਂ ਚੋਣ ਅਧਿਕਾਰ ਆਪਦਾ ਵਰਤ ਕੇ, ਜਿਵੇਂ ਅੰਮ੍ਰਿਤਪਾਲ ਸਿੰਘ ਜੀ ਨੇ ਕਿਹਾ, ਅਸੀਂ ਵਿਸ਼ਵਾਸ ਤਾਂ ਨਹੀਂ ਰੱਖਦੇ, ਪਰ ਅਸੀਂ ਆਪਦੇ ਅਧਿਕਾਰ ਜਿੱਥੇ ਵੀ ਸਾਨੂੰ ਲੱਗੂਗਾ ਵੀ ਇਸ ਜਿਹੜਾ ਸਿਸਟਮ ਨੂੰ ਵਰਤ ਕੇ ਅਸੀਂ ਬਾਹਰ ਆ ਸਕੀਏ, ਅਸੀਂ ਆਪਣਾ ਪ੍ਰਬੰਧ ਕਰ ਸਕੀਏ, ਪੰਜਾਬ ਲਈ, ਪੰਥ ਲਈ, ਕੌਮ ਲਈ ਸੇਵਾ ਕਰ ਸਕੀਏ, ਲਗਾਤਾਰ ਲੱਗੇ ਹੋਏ ਆ।
ਮਾਨ ਸਾਹਿਬ ਦੀ ਕੀ ਪ੍ਰਾਪਤੀ ਹੈ ਜੀ? ਉਹ ਕਹਿੰਦੇ ਕੀ ਕੀਤਾ ਹੁਣ ਤੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ?
ਪ੍ਰਾਪਤੀਆਂ ਗਿਣਾਉਣ ਲੱਗੀਏ ਤਾਂ ਮੇਰੇ ਖਿਆਲ 'ਚ ਮੈਂ ਤੁਹਾਨੂੰ 2 ਘੰਟੇ ਸੁਣਾਈ ਜਾਊਂਗਾ, ਪਰ ਗੱਲ ਇਹ ਹੈ ਸਭ ਤੋਂ ਵੱਡੀ, ਜਿਹੜਾ ਬੰਦਾ ਅੱਜ ਪ੍ਰਾਪਤੀਆਂ ਦੀ ਗੱਲ ਤਾਂ ਬਹੁਤ ਲੰਮੀ ਹੈ, ਮੈਂ ਉਸ ਵਿਸ਼ੇ 'ਚ ਜੇ ਪਵਾਂ ਤਾਂ ਮੋਟੀ-ਮੋਟੀ ਗੱਲ ਕਰਦੇ ਹਾਂ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਦੋਂ ਦਾ ਸੰਘਰਸ਼ ਕੀਤਾ, ਪੰਜਾਬ 'ਚ ਇਹੋ ਜਿਹਾ ਕੋਈ ਵੀ ਪੋਲੀਟੀਕਲ ਲੀਡਰ ਵਿਖਾ ਦਿਓ ਜਿਹੜੇ ਬੰਦੇ ਨੇ ਸੰਘਰਸ਼ ਸ਼ੁਰੂ ਕੀਤਾ ਹੋਵੇ ਤੇ ਲਗਾਤਾਰ ਉਸੇ ਲੀਹ ਤੇ ਚੱਲਿਆ ਹੋਵੇ। ਕੋਈ ਵੀ ਬੰਦਾ ਇਹੋ ਜਿਹਾ ਨਹੀਂ। ਬੜੀਆਂ ਪਾਰਟੀਆਂ ਬੜੀਆਂ, ਰਾਮੂ ਵਾਲੀਏ ਨੇ ਬਣਾ ਲਈ, ਕਦੀ ਮਨਪ੍ਰੀਤ ਨੇ ਬਣਾ ਲਈ, ਕਦੀ ਦੂਜੇ ਨੇ, ਤੀਜੇ ਨੇ। ਆ ਜਿਹੜਾ ਸਾਡਾ ਅੱਜ bhagwant mann ਮੁੱਖ ਮੰਤਰੀ ਬਣਿਆ ਫਿਰਦਾ, ਚਾਰ ਥਾਵਾਂ ਤੇ ਤਾਂ ਇਹ ਵੀ ਧੱਕੇ ਖਾ ਕੇ ਆਇਆ, ਲੋਕਾਂ ਨੂੰ ਚੁਟਕਲੇ ਸੁਣਾਉਂਦਾ ਜਿਹੜਾ। ਗੱਲ ਇਹ ਹੈ ਵੀ ਉਹ ਬੰਦਾ ਆਪਦੇ ਸਟੈਂਡ ਤੇ ਰਿਹਾ। ਕੋਈ ਵੀ ਬੰਦਾ ਇੱਕ ਰਾਹ ਤੇ ਚੱਲਦਾ ਰਵੇ, ਇੱਕ ਸੰਘਰਸ਼ ਤੇ ਚੱਲਦਾ ਰਵੇ, ਉਹ ਹਮੇਸ਼ਾ ਕਿਤੇ ਨਾ ਕਿਤੇ ਜਾ ਕੇ ਪ੍ਰਾਪਤੀ ਵੱਲ ਵੱਧਦਾ ਹੈ। ਮਾਨ ਸਾਹਿਬ ਦੀ ਦੇਣ ਪੰਥ ਜਾਣਦਾ। ਇਹ ਗੱਲ ਜੇ ਸਾਨੂੰ ਵਿਰੋਧੀ ਪਾਰਟੀਆਂ ਕਹਿਣ ਕੀ ਦੇਣ ਹੈ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਮਾਨ ਸਾਹਿਬ ਨੇ, ਜੇ ਅਸੀਂ ਗਰਾਊਂਡ ਲੈਵਲ ਤੇ ਵਿਕਾਸ ਦੀ ਵੀ ਗੱਲ ਕਰਦੇ ਹਾਂ, ਮਲੇਰਕੋਟਲੇ 'ਚ ਚਲੇ ਜਾਓ, ਬਰਨਾਲੇ 'ਚ ਚਲੇ ਜਾਓ, ਸੰਗਰੂਰ ਜ਼ਿਲ੍ਹੇ ਦੇ ਜਿੰਨੀਆਂ ਗਊਸ਼ਾਲਾ ਨੇ ਸਾਰੀਆਂ ਨੂੰ ਉਹਨਾਂ ਨੇ ਡੋਨੇਸ਼ਨ ਦਿੱਤੀ ਹੈ, ਸਾਰਿਆਂ ਨੂੰ ਫੰਡ ਮਿਲੇ ਨੇ। ਔਰ ਅੰਡਰਗਰਾਊਂਡ ਜਿਹੜੀ ਇਲੈਕਟ੍ਰੀਸਿਟੀ ਵਾਇਰਸ ਜਿਹੜੀਆਂ ਹੈਗੀਆਂ ਅੰਡਰਗਰਾਊਂਡ ਕੀਤੀਆਂ ਨੇ। ਉਹ ਜਿੰਨਾ ਕੁ ਉਹਨਾਂ ਕੋਲ ਸਾਧਨ ਹੈਗੇ ਨੇ, ਜਿੰਨੀ ਕੁ ਪਾਵਰ ਹੈਗੀ ਹੈ, ਓਨਾ ਕੁ ਉਹ ਆਪਣੇ ਤੌਰ ਤੇ ਕੰਮ ਕਰ ਰਹੇ ਨੇ। ਬਾਕੀ ਰਹੀ ਗੱਲ, ਜਿੰਨਾ ਪਾਰਲੀਮੈਂਟ 'ਚ ਜਿਹੜਾ ਬੰਦਾ ਸਿੱਖਾਂ ਲਈ, ਕੌਮ ਲਈ ਗੱਲ ਕਰਦਾ ਰਹੂਗਾ, ਬੋਲਦਾ ਰਹੂਗਾ, ਅਸੀਂ ਤਾਂ ਉਹਨੂੰ ਦੇਖਣਾ। ਅਸੀਂ ਇਹ ਨਹੀਂ ਕਰਨਾ ਵੀ ਮਾਨ ਸਾਹਿਬ ਕਹਿੰਦੇ ਵੀ ਮੈਂ ਉੱਥੇ ਬੀਬੀ ਬਾਦਲ ਤੇ ਸੁਖਬੀਰ ਬਾਦਲ ਉੱਥੇ ਮਿਲੇ, ਆਪਾਂ ਜੀ ਗੱਲ ਕਰਨੀ, ਹਾਂ ਜੀ ਹਾਂ ਕਰਾਂਗੇ। ਜਦੋਂ ਗੱਲ ਕਰਨੀ ਸੀ ਕਹਿੰਦੇ ਪਿਛਲੇ ਗੇਟ ਚੋਂ ਭੱਜ ਗਏ। ਇਹ ਮਾਨ ਸਾਹਿਬ ਨੇ ਦੱਸਿਆ। ਗੱਲ ਇਹ ਹੈ ਵੀ ਲਿਫਾਫੇਬਾਜ਼ੀਆਂ, ਡਰਾਮੇਬਾਜ਼ੀਆਂ, ਬੰਦੀ ਸਿੰਘ ਛਡਾਓ ਜੀ, 25 ਸਾਲ ਕਿੱਥੇ ਸੀਗੇ? ਕਹਿਣ ਦਾ ਭਾਵ ਇਹ ਹੈ, ਸਾਰਾ ਨਿਚੋੜ ਇਸ ਗੱਲ ਚੋਂ ਨਿਕਲਦਾ, ਜਦੋਂ ਤੁਸੀਂ ਦੇਖਦੇ ਹੋ ਕਹਿਣੀ ਤੇ ਕਰਨੀ ਸਹੀ ਹੈਗੀ ਹੈ, ਤਾਲਮੇਲ ਹੈਗਾ, ਜਾਂ ਸਿਰਫ ਗੱਲਾਂ ਗੱਲਾਂ ਹੀ ਨੇ ਤੇ ਕਰਨੀ 'ਚ ਕੁਛ ਹੈ ਨਹੀਂਗਾ। ਇਹ ਲੋਕ ਕਹਿਣੀ ਵਾਲੇ ਨੇ, ਕਰਨੀ ਵਾਲੇ ਨਹੀਂ। ਸਰਦਾਰ ਸਿਮਰਨਜੀਤ ਸਿੰਘ ਮਾਨ ਕਹਿਣੀ ਵਾਲੇ ਨੇ, ਕਰਨੀ ਵਾਲੇ ਨੇ।
ਬਿਲਕੁਲ। ਸੋ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਰਦਾਰ kushalpal Singh Mann ਹੋਰੀ ਚੋਣ ਮੈਦਾਨ ਦੇ ਵਿੱਚ ਨੇ, ਅੱਜ ਨੋਮੀਨੇਸ਼ਨ ਫਾਈਲ ਕਰ ਰਹੇ ਨੇ ਤੇ ਬਾਹਰ ਜੋ ਸਮਰਥਕ ਬੈਠੇ ਨੇ ਉਹਨਾਂ ਦੇ ਵਿੱਚੋਂ ਅਸੀਂ ਗੱਲਬਾਤ ਕੀਤੀ, ਬਾਈ ਤਲਵਿੰਦਰ ਸਿੰਘ ਭੁੱਲਰ ਹੋਰਾਂ ਨਾਲ ਕੀਤੀ। ਸੋ ਬਿਲਕੁਲ ਤਾਂ ਯੂਥ ਵਿੰਗ ਦੇ ਪ੍ਰਧਾਨ ਨੇ ਭੁੱਲਰ ਸਾਹਿਬ, ਮੈਨੂੰ ਵੀ ਹੁਣ ਜਿਹੜਾ ਪਤਾ ਲੱਗਦਾ ਹੈ। ਤਾਂ ਫਿਰ ਗੱਲ ਉਹੀ ਆ ਜਾਂਦੀ ਹੈ ਵੀ ਹੁਣ ਜਿੱਤ ਕਿਹਦੇ ਹਿੱਸੇ ਆਉਂਦੀ ਹੈ, ਲੋਕ ਕਿਹਨੂੰ ਚੁਣਦੇ ਨੇ, ਇਹ 4 ਜੂਨ ਨੂੰ ਪਤਾ ਲੱਗਣ ਵਾਲਾ ਹੈ। ਅਮਨਦੀਪ ਸਿੰਘ ਦੇ ਨਾਲ Jagdeep Singh Thali, Punjabi Lok Channel.